ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਰੂਪ ਆ ਤੇ ਮੇਰੇ ਇੱਕ ਭੈਣ ਤੇ ਇੱਕ ਭਰਾ, ਅਸੀਂ ਤਿੰਨ ਭੈਣ ਭਰਾ ਸੀ। ਮੈਂ ਆਪਣੇ ਭੈਣ ਭਰਾਵਾਂ ਵਿੱਚੋਂ ਸਾਰਿਆਂ ਤੋਂ ਵੱਡਾ ਸੀ। ਮੇਰੇ ਦੋਵੇਂ ਭੈਣ ਭਰਾ ਤਾਂ ਹਜੇ ਸਕੂਲ ਦੀ ਪੜ੍ਹਾਈ ਕਰਦੇ ਸੀ। ਮੈਂ ਸਕੂਲ ਦੀ ਪੜ੍ਹਾਈ ਪੂਰੀ ਕੀਤੀ ਤੇ ਕਾਲਜ ਵਿੱਚ ਲੱਗਣਾ ਸੀ। ਮੈਂ ਸੋਚਦਾ ਸੀ ਕਿ ਮੈਂ ਹੋਸਟਲ ਵਿੱਚ ਜਾਂ ਪੀਜੀ ਵਿੱਚ ਰਹਿ ਕੇ ਹੀ ਅਗਲੀ ਪੜ੍ਹਾਈ ਕਰੂੰਗਾ, ਪਰ ਮੇਰਾ ਡੈਡੀ ਨਹੀਂ ਮੰਨਦਾ। ਉਹ ਕਹਿੰਦਾ ਸੀ ਕਿ ਜੇ ਤੂੰ ਅੱਗੇ ਪੜ੍ਹਾਈ ਕਰਨੀ ਆ ਤਾਂ ਕਾਕਾ ਤੈਨੂੰ ਘਰੇ ਹੀ ਆਉਣਾ ਪੈਣਾ। ਪਰ ਸਾਡਾ ਪਿੰਡ ਸ਼ਹਿਰ ਤੋਂ 50 ਕਿਲੋਮੀਟਰ ਦੂਰ ਸੀ। ਹਰ ਰੋਜ਼ ਆਉਣਾ ਜਾਣਾ ਮੇਰੇ ਲਈ ਬਹੁਤ ਔਖਾ ਸੀ। ਮੇਰਾ ਡੈਡੀ ਮੈਨੂੰ ਮੋਟਰਸਾਈਕਲ ਵੀ ਨਹੀਂ ਦਿੰਦਾ ਸੀ। ਕਹਿੰਦਾ ਸੀ ਕਿ ਬੱਸ ਤੇ ਹੀ ਕਾਲਜ ਜਾਣਾ ਤੇ ਬੱਸ ਤੇ ਹੀ ਆਉਣਾ। ਮੈਂ ਆਪਣੇ ਡੈਡੀ ਦੀਆਂ ਬੜੀਆਂ ਮਿੰਨਤਾਂ ਕੀਤੀਆਂ, ਪਰ ਮੇਰੇ ਡੈਡੀ ਦੀ ਜਿੱਦ ਬੜੀ ਗੰਦੀ ਸੀ। ਉਹ ਕਹਿੰਦਾ ਕਿ ਏਦੂੰ ਤਾਂ ਤੂੰ ਪੜ੍ਹਨੋਂ ਹੀ ਹਟ ਜਾ, ਪਰ ਮੈਂ ਤੈਨੂੰ ਬਾਹਰ ਨਹੀਂ ਭੇਜਣਾ। ਸਾਡੇ ਘਰ ਹਰ ਰੋਜ਼ ਇਸ ਗੱਲ ਤੇ ਕਲੇਸ਼ ਹੁੰਦਾ ਸੀ। ਮੇਰੀ ਜਿੱਦ ਸੀ ਕਿ ਮੈਂ ਅੱਗੇ ਪੜ੍ਹਨਾ, ਮੈਂ ਖੇਤੀ ਦੇ ਕੰਮ ਵਿੱਚ ਨਹੀਂ ਸੀ ਪੈਣਾ ਚਾਹੁੰਦਾ, ਪਰ ਮੇਰਾ ਡੈਡੀ ਕਹਿੰਦਾ ਸੀ ਕਿ ਮੇਰੇ ਨਾਲ ਤੂੰ ਖੇਤ ਹੀ ਜਾਇਆ ਕਰ, ਪੜ੍ਹਾਈ ਨੂੰ ਤੂੰ ਛੱਡ ਹੀ ਦੇ। ਪਰ ਮੇਰੀ ਮੰਮੀ ਮੈਨੂੰ ਅੱਗੇ ਪੜ੍ਹਾਉਣਾ ਚਾਹੁੰਦੀ ਸੀ। ਉਹ ਕਹਿੰਦੀ ਸੀ ਕਿ ਖੇਤੀ ਤਾਂ ਕਰਨੀ ਹੀ ਆ, ਮੁੰਡੇ ਨੂੰ ਪੜ੍ਹ ਤਾਂ ਲੈਣ ਦੇ, ਕੀ ਪਤਾ ਕਿਸਮਤ ਦਾ, ਆਪਾਂ ਤਾਂ ਘੱਟਾ ਛਾਣਦੇ ਹੀ ਫਿਰਦੇ ਆ, ਆਪਣੇ ਜਵਾਕ ਤਾਂ ਚੰਗੀ ਜ਼ਿੰਦਗੀ ਜਿਉ ਸਕਣ। ਮੇਰੇ ਚਾਚੇ ਤਾਏ ਦੇ ਮੁੰਡੇ ਸਾਰੇ ਪੜ੍ਹੇ ਸੀ ਤੇ ਉਹ ਅੱਡੋ ਅੱਡੀ ਕੋਈ ਪ੍ਰਾਈਵੇਟ ਨੌਕਰੀ ਕਰਦਾ ਸੀ ਤੇ ਕੋਈ ਸਰਕਾਰੀ ਨੌਕਰੀ ਕਰਦਾ ਸੀ। ਮੇਰੀ ਮਾਂ ਨੂੰ ਵੀ ਇਹੀ ਚਾਅ ਸੀ ਕਿ ਮੇਰਾ ਪੁੱਤ ਪੜ੍ਹ ਕੇ ਕਿਸੇ ਨੌਕਰੀ ਤੇ ਲੱਗ ਜਾਵੇ। ਫਿਰ ਇੱਕ ਦਿਨ ਮੇਰੀ ਭੂਆ ਸਾਨੂੰ ਮਿਲਣ ਦੇ ਲਈ ਆਈ। ਮੇਰੀ ਭੂਆ ਸ਼ਹਿਰ ਵਿੱਚ ਰਹਿੰਦੀ ਸੀ। ਮੇਰੀ ਭੂਆ ਨੇ ਸਾਡੇ ਕੋਲ 2 ਦਿਨ ਰੁਕਣਾ ਸੀ। ਜਦੋਂ ਸ਼ਾਮ ਨੂੰ ਸਾਰੇ ਰੋਟੀ ਖਾ ਕੇ ਹਟੇ ਤਾਂ ਮੇਰੇ ਡੈਡੀ ਨੇ ਉਹੀ ਗੱਲ ਭੂਆ ਕੋਲੇ ਛੇੜ ਲਈ। ਕਹਿੰਦਾ ਕਿ ਰੂਪ ਮੇਰੀ ਗੱਲ ਨਹੀਂ ਮੰਨਦਾ, ਮੈਂ ਤਾਂ ਇਹਨੂੰ ਕਹਿਣਾ ਕਿ ਜਿੰਨਾ ਇਹਨੇ ਪੜ੍ਹ ਲਿਆ ਬਸ ਬਹੁਤ ਆ, ਮੇਰੇ ਨਾਲ ਬਸ ਖੇਤ ਵਿੱਚ ਹੀ ਕੰਮ ਕਰਵਾਵੇ ਤੇ ਅਸੀਂ ਦੋਨੇ ਪਿਓ ਪੁੱਤ ਖੇਤੀ ਸੰਭਾਲ ਲਈਏ ਤੇ ਇਹ ਦੋਨੋਂ ਜਿਹੜੇ ਛੋਟੇ ਆ ਇਹ ਵੀ ਆਪਣੀ ਪੜ੍ਹਾਈ ਪੂਰੀ ਕਰ ਲੈਣ। ਫਿਰ ਮੈਂ ਵਾਰੋ ਵਾਰੀ ਸਾਰਿਆਂ ਦਾ ਵਿਆਹ ਕਰ ਦੇਵਾਂ ਤੇ ਮੈਂ ਆਪਣੀ ਜ਼ਿੰਮੇਵਾਰੀ ਤੋਂ ਫਾਰਗ ਹੋ ਜਾਵਾਂ। ਪਰ ਮੇਰੀ ਭੂਆ ਵੀ ਗੁੱਸੇ ਹੋ ਗਈ। ਉਹ ਕਹਿੰਦੀ, ਹਜੇ ਮੁੰਡੇ ਦੀ ਉਮਰ ਹੀ ਕੀ ਆ ਵੀਰੇ, ਇਹਨੂੰ ਪੜ੍ਹ ਲੈਣ ਦੇ। ਮੈਂ ਭੂਆ ਦੀਆਂ ਵੀ ਬਹੁਤ ਮਿੰਨਤਾਂ ਕੀਤੀਆਂ ਕਿ ਭੂਆ, ਮੈਂ ਅੱਗੇ ਪੜ੍ਹਨਾ। ਮੇਰੀ ਭੂਆ ਮੇਰੀ ਗੱਲ ਤੇ ਰਾਜ਼ੀ ਸੀ। ਫਿਰ ਉਹ ਆਪਣੇ ਭਰਾ ਨੂੰ ਕਹਿੰਦੀ ਕਿ ਚੱਲ ਤੂੰ ਮੇਰੇ ਨਾਲ ਚੱਲ ਤੇ ਤੂੰ ਉੱਥੇ ਹੀ ਕਾਲਜ ਚਲਾ ਜਾਇਆ ਕਰੀਂ, ਤੇਰਾ ਭਰਾ ਤਾਂ ਹੁਣ ਫੌਜ ਵਿੱਚ ਚਲਾ ਗਿਆ ਤੇ ਘਰੇ ਮੈਂ ਹੀ ਇਕੱਲੀ ਹੁੰਨੀ ਆ। ਮੇਰੀ ਭੂਆ ਦੇ ਮੁੰਡੇ ਦਾ ਵਿਆਹ ਹੁਣੇ-ਹੁਣੇ ਹੋਇਆ ਸੀ ਤੇ ਉਹ ਫੌਜ ਵਿੱਚ ਸੀ।
ਉਹਦੇ ਵਿਆਹ ਹੋਏ ਨੂੰ ਹਜੇ 2 ਮਹੀਨੇ ਹੀ ਹੋਏ ਸੀ। ਮੈਂ ਪਹਿਲਾਂ ਆਪਣੀ ਭੂਆ ਕੋਲ ਛੁੱਟੀਆਂ ਵਿੱਚ ਜਾਂਦਾ ਹੁੰਦਾ ਸੀ, ਪਰ ਜਦੋਂ ਮੇਰੀ ਭੂਆ ਦੇ ਮੁੰਡੇ ਦਾ ਵਿਆਹ ਹੋਇਆ ਸੀ, ਉਸ ਤੋਂ ਬਾਅਦ ਮੈਂ ਨਹੀਂ ਗਿਆ ਸੀ, ਕਿਉਂਕਿ ਮੇਰੀ ਬੋਰਡ ਦੀ ਕਲਾਸ ਸੀ, ਉੱਪਰੋਂ ਪੇਪਰ ਸੀ। ਹੁਣ ਮੇਰੇ ਪੇਪਰ ਹੋ ਗਏ ਸੀ ਤੇ ਮੈਂ ਅੱਗੇ ਕਾਲਜ ਵਿੱਚ ਦਾਖਲਾ ਲੈਣਾ ਸੀ। ਮੈਂ ਭੂਆ ਦੀ ਗੱਲ ਤੇ ਖੁਸ਼ ਹੋ ਗਿਆ। ਮੈਂ ਆਪਣੀ ਮੰਮੀ ਤੇ ਡੈਡੀ ਨੂੰ ਕਹਿ ਦਿੱਤਾ ਕਿ ਮੈਂ ਭੂਆ ਦੇ ਕੋਲ ਰਹਿ ਕੇ ਹੀ ਅੱਗੇ ਦੀ ਪੜ੍ਹਾਈ ਪੂਰੀ ਕਰ ਲਵਾਂਗਾ, ਉੱਥੇ ਹੀ ਸ਼ਾਮ ਨੂੰ ਆ ਜਾਇਆ ਕਰੂੰਗਾ। ਇਸ ਗੱਲ ਤੇ ਤਾਂ ਮੇਰਾ ਡੈਡੀ ਵੀ ਰਾਜੀ ਸੀ। ਮੇਰੀ ਭੂਆ ਕਹਿੰਦੀ ਕਿ ਚੱਲ ਆਪਣੇ ਕੱਪੜੇ ਪਾ ਤੇ ਅੱਜ ਹੀ ਮੇਰੇ ਨਾਲ ਚੱਲ, ਆਪਾਂ ਦੋਵੇਂ ਹੀ ਭੂਆ ਭਤੀਜਾ ਚੱਲਾਂਗੇ। ਮੈਂ ਆਪਣੀ ਮੰਮੀ ਨੂੰ ਕਿਹਾ ਕਿ ਮੰਮੀ, ਮੇਰੇ ਸਾਰੇ ਕੱਪੜੇ ਬੈਗ ਵਿੱਚ ਪਾ ਦੇ ਤੇ ਅੱਜ ਹੀ ਮੈਂ ਭੂਆ ਦੇ ਨਾਲ ਚਲਾ ਜਾਂਦਾ। ਮੇਰੀ ਮਾਂ ਵੀ ਇਸ ਗੱਲ ਤੇ ਖੁਸ਼ ਸੀ ਕਿ ਚੱਲ ਮੁੰਡਾ ਪੜ੍ਹ ਤਾਂ ਲਊਗਾ। ਫਿਰ ਮੈਂ ਤੇ ਭੂਆ ਅਸੀਂ ਦੋਨੋਂ ਬੱਸ ਤੇ ਚਲੇ ਗਏ। ਮੇਰੀ ਭੂਆ ਬੱਸ ਤੇ ਹੀ ਆਈ ਸੀ। ਮੇਰਾ ਡੈਡੀ ਸੁਭਾਅ ਦਾ ਬੜਾ ਕੰਜੂਸ ਸੀ, ਉਹ ਤਾਂ ਇੱਕ ਪੈਸਾ ਵੀ ਨਹੀਂ ਸੀ ਖਰਚਦਾ। ਮੇਰੇ ਕੋਲ ਕੱਪੜੇ ਵੀ ਥੋੜ੍ਹੇ ਹੀ ਸੀ। ਫਿਰ ਮੈਂ ਆਪਣੀ ਮਾਂ ਨੂੰ ਕਿਹਾ ਸੀ ਕਿ ਮੰਮੀ, ਮੈਨੂੰ ਡੈਡੀ ਤੋਂ ਪੈਸੇ ਤਾਂ ਲੈ ਦੇ, ਮੈਂ ਉੱਥੋਂ ਕੱਪੜੇ ਖਰੀਦ ਲਊਂਗਾ, ਕਿਉਂਕਿ ਕਾਲਜ ਵਿੱਚ ਤਾਂ ਹਰ ਰੋਜ਼ ਨਵੇਂ-ਨਵੇਂ ਕੱਪੜੇ ਹੀ ਮੁੰਡੇ ਕੁੜੀਆਂ ਦੇ ਪਾਏ ਹੁੰਦੇ ਆ ਤੇ ਮੇਰੇ ਕੋਲ ਤਾਂ ਪੁਰਾਣੇ ਕੱਪੜੇ ਹੀ ਆ। ਪਰ ਮੇਰਾ ਡੈਡੀ ਕਹਿੰਦਾ ਕਿ ਤੇਰੇ ਕੋਲ ਕੱਪੜੇ ਬਥੇਰੇ ਆ। ਮੇਰੇ ਡੈਡੀ ਨੇ ਇਸ ਗੱਲ ਤੇ ਵੀ ਫਿਰ ਕਲੇਸ਼ ਪਾ ਦਿੱਤਾ। ਮੈਂ ਤਾਂ ਇਸੇ ਗੱਲੋਂ ਹੀ ਘਰੋਂ ਨਿਕਲਣ ਨੂੰ ਫਿਰਦਾ ਸੀ। ਫਿਰ ਮੇਰੀ ਭੂਆ ਕਹਿੰਦੀ, ਤੂੰ ਕਿਉਂ ਫਿਕਰ ਕਰਦਾ, ਤੇਰੇ ਭਰਾ ਦੇ ਕੱਪੜੇ ਹੀ ਤੇਰੇ ਆ ਜਾਣਗੇ, ਨਹੀਂ ਤਾਂ ਮੈਂ ਤੈਨੂੰ ਨਵੇਂ ਕੱਪੜੇ ਦਵਾ ਦੇਵਾਂਗੀ। ਮੇਰੀ ਤੇ ਮੇਰੀ ਭੂਆ ਦੀ ਬਹੁਤ ਬਣਦੀ ਸੀ। ਫਿਰ ਮੈਂ ਆਪਣੀ ਭੂਆ ਦੇ ਨਾਲ ਜਿਹੜੇ ਮੇਰੇ ਕੋਲ ਕੱਪੜੇ ਸੀ, ਉਹ ਲੈ ਕੇ ਮੈਂ ਉਹਨਾਂ ਦੇ ਪਿੰਡ ਚਲਾ ਗਿਆ। ਉੱਥੇ ਭੂਆ ਦੇ ਘਰੇ ਮੇਰੀ ਨਵੀਂ-ਨਵੀਂ ਭਰਜਾਈ ਸੀ। ਮੇਰਾ ਭੂਆ ਦਾ ਪੁੱਤ ਵੀ ਹਜੇ ਇੱਥੇ ਹੀ ਸੀ। ਉਹਦੀ ਛੁੱਟੀ 4 ਮਹੀਨਿਆਂ ਦੀ ਸੀ। ਉਹਨੂੰ ਆਏ ਹੋਏ ਨੂੰ 2 ਮਹੀਨੇ ਹੋ ਗਏ ਸੀ ਤੇ ਉਹਨੇ 2 ਮਹੀਨੇ ਹੋਰ ਰਹਿਣਾ ਸੀ। ਮੇਰੀ ਭੂਆ ਦੇ ਵੀ ਇੱਕੋ ਇੱਕ ਮੁੰਡਾ ਹੀ ਸੀ। ਮੇਰੀ ਭਾਬੀ ਬਹੁਤ ਹੀ ਜ਼ਿਆਦਾ ਸੋਹਣੀ ਸੀ। ਉਹਨੂੰ ਦੇਖ ਕੇ ਤਾਂ ਜੀਅ ਕਰਦਾ ਸੀ ਕਿ ਉਹਨੂੰ ਦੇਖੀ ਹੀ ਜਾਈਏ। ਮੇਰੀ ਭਾਬੀ ਸੁਭਾਅ ਦੀ ਵੀ ਬਹੁਤ ਚੰਗੀ ਸੀ। ਮੇਰੀ ਭੂਆ ਰੋਟੀ ਬਣਾਉਂਦੀ ਹੁੰਦੀ ਸੀ ਤੇ ਮੇਰੀ ਭਾਬੀ ਸਾਨੂੰ ਦੋਵਾਂ ਭਰਾਵਾਂ ਨੂੰ ਰੋਟੀ ਫੜਾਉਂਦੀ ਹੁੰਦੀ ਸੀ। ਮੈਂ ਤਾਂ ਵੀਰੇ ਨੂੰ ਕਹਿ ਦਿੰਦਾ ਸੀ ਕਿ ਮੈਂ ਭੂਆ ਦੇ ਕੋਲ ਬੈਠ ਕੇ ਰੋਟੀ ਖਾ ਲਊਂਗਾ, ਤੁਸੀਂ ਦੋਵੇਂ ਜਾਣੇ ਰੋਟੀ ਖਾ ਲਿਆ ਕਰੋ। ਪਰ ਮੇਰਾ ਭਰਾ ਮੇਰਾ ਬਹੁਤ ਕਰਦਾ ਸੀ। ਉਹ ਕਹਿੰਦਾ ਸੀ, ਫਿਰ ਕੀ ਹੋਇਆ, ਮੈਂ ਤੇਰੇ ਨਾਲ ਰੋਟੀ ਖਾ ਲਵਾਂ ਤਾਂ, ਤੇਰੀ ਭਾਬੀ ਇਸ ਗੱਲ ਤੇ ਗੁੱਸੇ ਨਹੀਂ ਹੁੰਦੀ। ਮੇਰੀ ਭੂਆ ਦਾ ਪੁੱਤ ਵੀ ਸਾਰਾ ਦਿਨ ਘਰੇ ਹੀ ਹੁੰਦਾ ਸੀ ਤੇ ਮੇਰਾ ਵੀ ਹਜੇ ਕਾਲਜ ਲੱਗਣ ਵਿੱਚ ਇੱਕ ਹਫ਼ਤਾ ਪਿਆ ਸੀ। ਫਿਰ ਇੱਕ ਦਿਨ ਮੇਰੀ ਭੂਆ ਦਾ ਪੁੱਤ ਮੈਨੂੰ ਆਪਣੇ ਨਾਲ ਲੈ ਗਿਆ ਤੇ ਸ਼ਹਿਰੋਂ ਮੈਨੂੰ ਨਵੇਂ-ਨਵੇਂ ਕੱਪੜੇ ਲੈ ਕੇ ਦੇ ਦਿੱਤੇ। ਮੈਂ ਬਹੁਤ ਖੁਸ਼ ਸੀ। ਮੈਂ ਹਜੇ 19 ਕੁ ਸਾਲ ਦਾ ਹੀ ਸੀ ਤੇ ਮੇਰੀ ਭੂਆ ਦੇ ਮੁੰਡੇ ਦੀ ਉਮਰ 27-28 ਸਾਲ ਦੀ ਸੀ, ਪਰ ਮੇਰੀ ਭਾਬੀ ਦੀ ਉਮਰ ਬਹੁਤ ਹੀ ਘੱਟ ਸੀ। ਉਹਦੀ ਉਮਰ 21 ਸਾਲ ਦੀ ਸੀ। ਭਾਬੀ ਵੀ ਮੇਰੇ ਨਾਲ ਸਾਰਾ ਦਿਨ ਹਾਸਾ ਮਜ਼ਾਕ ਕਰਦੀ ਰਹਿੰਦੀ। ਐਵੇਂ ਹੀ ਬਸ ਸਾਡੇ ਦਿਨ ਲੰਘਦੇ ਗਏ। ਮੇਰੀ ਭੂਆ ਦਾ ਘਰ ਪੁਰਾਣਾ ਹੀ ਸੀ।
ਹਜੇ ਨਵਾਂ ਨਹੀਂ ਸੀ ਬਣਾਇਆ। ਉਹਨਾਂ ਦੇ ਕਮਰਿਆਂ ਦੇ ਅੱਗੇ ਬਰਾਂਡੇ ਬਣੇ ਹੋਏ ਸੀ। ਦੋ ਕਮਰੇ ਸੀ ਤੇ ਇੱਕ ਬਰਾਂਡਾ ਸੀ। ਕਮਰਿਆਂ ਦੇ ਨਾਲ ਹੀ ਇੱਕ ਰਸੋਈ ਸੀ। ਮੈਂ ਤੇ ਭੂਆ ਇੱਕ ਕਮਰੇ ਵਿੱਚ ਪੈ ਜਾਂਦੇ ਸੀ, ਭਾਬੀ ਤੇ ਭਰਾ ਦੂਜੇ ਕਮਰੇ ਵਿੱਚ ਪੈ ਜਾਂਦੇ ਸੀ। ਭਾਬੀ ਦੇ ਕਮਰੇ ਵਿੱਚ ਏਸੀ ਲੱਗਾ ਹੋਇਆ ਸੀ ਤੇ ਦੂਜੇ ਕਮਰੇ ਵਿੱਚ ਸਿਰਫ ਪੱਖਾ ਹੀ ਸੀ। ਹਜੇ ਤੱਕ ਤਾਂ ਮਾਰਚ ਦਾ ਮਹੀਨਾ ਸੀ ਤੇ ਗਰਮੀ ਜ਼ਿਆਦਾ ਨਹੀਂ ਸੀ, ਪਰ ਮੱਛਰ ਬਹੁਤ ਸੀ। ਇੱਕ ਦਿਨ ਮੈਂ ਭੂਆ ਨੂੰ ਕਿਹਾ ਕਿ ਭੂਆ, ਮੈਂ ਪੱਖਾ ਛੱਡ ਲਵਾਂ, ਤਾਂ ਮੇਰੀ ਭੂਆ ਕਹਿੰਦੀ, ਨਾ ਪੁੱਤ, ਮੇਰੀਆਂ ਤਾਂ ਲੱਤਾਂ ਦੁਖਣ ਲੱਗ ਜਾਂਦੀਆਂ, ਤੂੰ ਪੱਖਾ ਨਾ ਛੱਡੀਂ। ਫਿਰ ਮੈਂ ਭੂਆ ਕਰਕੇ ਪੱਖਾ ਤਾਂ ਨਾ ਛੱਡਿਆ, ਪਰ ਉਸ ਰਾਤ ਮੈਨੂੰ ਨੀਂਦ ਨਾ ਆਈ। ਮੈਨੂੰ ਪਾਣੀ ਦੀ ਪਿਆਸ ਲੱਗੀ ਤੇ ਮੈਂ ਉੱਠ ਕੇ ਬਾਹਰ ਰਸੋਈ ਵਿੱਚ ਪਾਣੀ ਪੀਣ ਲਈ ਗਿਆ ਤਾਂ ਭਾਬੀ ਤੇ ਵੀਰੇ ਦੀਆਂ ਉਹਨਾਂ ਦੇ ਕਮਰੇ ਵਿੱਚੋਂ ਆਵਾਜ਼ਾਂ ਆ ਰਹੀਆਂ ਸੀ। ਭਾਬੀ ਦੀ ਆਵਾਜ਼ ਦਰਦ ਵਾਲੀ ਸੀ। ਪਹਿਲਾਂ ਤਾਂ ਮੈਂ ਸੋਚਿਆ ਕਿ ਭਾਬੀ ਦਾ ਕੁਝ ਦੁਖਦਾ ਹੋਊਗਾ, ਪਰ ਜਦੋਂ ਮੈਂ ਉਹਨਾਂ ਦੇ ਗੇਟ ਦੇ ਨਾਲ ਕੰਨ ਲਾ ਕੇ ਸੁਣਨ ਲੱਗਾ ਤਾਂ ਵੀਰਾ ਤੇ ਭਾਬੀ ਦੋਵੇਂ ਪਿਆਰ ਕਰਨ ਵਿੱਚ ਲੱਗੇ ਹੋਏ ਸੀ। ਮੈਂ ਵੀ ਸਮਝ ਗਿਆ ਸੀ ਕਿ ਉਹ ਤਾਂ ਹੋਰ ਕੰਮ ਵਿੱਚ ਬਿਜ਼ੀ ਆ, ਪਰ ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਮੇਰੇ ਦਿਲ ਨੂੰ ਕੁਝ ਕੁਝ ਹੋਰ ਹੀ ਹੋਣ ਲੱਗ ਗਿਆ ਸੀ। ਫਿਰ ਮੈਂ ਪਾਣੀ ਪੀਤਾ ਤੇ ਆਪਣਾ ਧਿਆਨ ਉਸ ਤੋਂ ਦੂਜੇ ਪਾਸੇ ਲਾਉਣ ਦੇ ਲਈ ਮੋਬਾਈਲ ਦੇ ਵਿੱਚ ਇੱਕ ਰੋਮਾਂਟਿਕ ਮੂਵੀ ਦੇਖਣ ਲੱਗ ਗਿਆ। ਮੋਬਾਈਲ ਦੀ ਆਵਾਜ਼ ਭੂਆ ਨੂੰ ਚੰਗੀ ਨਹੀਂ ਸੀ ਲੱਗਦੀ। ਮੈਨੂੰ ਭੂਆ ਕਹਿੰਦੀ, ਰੂਪ, ਤੈਨੂੰ ਲੱਗਦਾ ਨੀਂਦ ਨਹੀਂ ਆਉਂਦੀ, ਪਰ ਤੇਰੀ ਮੋਬਾਈਲ ਦੀ ਆਵਾਜ਼ ਨਾਲ ਮੇਰੀ ਨੀਂਦ ਟਲ ਜਾਊਗੀ। ਪੁੱਤ, ਤੂੰ ਬਰਾਂਡੇ ਵਿੱਚ ਜਾ ਕੇ ਸੌਂ ਜਾ ਤੇ ਨਾਲੇ ਉੱਥੇ ਤੂੰ ਪੱਖਾ ਛੱਡ ਲਈਂ। ਮੈਂ ਭੂਆ ਦੀ ਗੱਲ ਸੁਣ ਕੇ ਖੁਸ਼ ਹੋ ਗਿਆ ਤੇ ਮੈਂ ਭਾਬੀ ਤੇ ਵੀਰੇ ਦੇ ਕਮਰੇ ਦੇ ਸਾਹਮਣੇ ਹੀ ਮੰਜਾ ਡਾਹ ਲਿਆ। ਉਹਨਾਂ ਦੇ ਕਮਰੇ ਦਾ ਗੇਟ ਮੇਰੇ ਮੰਜੇ ਦੇ ਬਿਲਕੁਲ ਸਾਹਮਣੇ ਸੀ। ਮੈਂ ਪੱਖਾ ਛੱਡ ਲਿਆ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗਾ, ਪਰ ਭਾਬੀ ਤੇ ਵੀਰੇ ਦੀ ਅੱਧੀ ਰਾਤ ਤੱਕ ਉਸੇ ਤਰ੍ਹਾਂ ਆਵਾਜ਼ਾਂ ਬਾਹਰ ਤੱਕ ਸੁਣਦੀਆਂ ਸੀ। ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਤਾਂ ਮੇਰਾ ਮੂਡ ਵੀ ਖਰਾਬ ਹੁੰਦਾ ਸੀ। ਮੈਂ ਵੀ ਜਵਾਨ ਸੀ ਤੇ ਮੈਨੂੰ ਵੀ ਪਤਾ ਸੀ ਕਿ ਕਮਰੇ ਵਿੱਚ ਕੀ ਹੋ ਰਿਹਾ। ਮੈਂ ਮਸਾਂ ਹੀ ਆਪਣੇ ਆਪ ਤੇ ਕੰਟਰੋਲ ਕੀਤਾ। ਅਗਲੇ ਦਿਨ ਮੈਂ ਕਾਲਜ ਜਾਣਾ ਸੀ ਤੇ ਮੈਨੂੰ ਮਸਾਂ ਹੀ ਬਸ ਨੀਂਦ ਆਈ। ਸੁਬਾਹ ਮੇਰੀ ਅੱਖ ਨਾ ਖੁੱਲ੍ਹੀ। ਭਾਬੀ ਤੇ ਵੀਰਾ ਤਾਂ ਲੇਟ ਹੀ ਉੱਠਦੇ ਸੀ। ਭੂਆ ਨੇ ਮੈਨੂੰ ਮਸਾਂ ਹਲੂਣ ਹਲੂਣ ਕੇ ਜਗਾਇਆ। ਮੈਨੂੰ ਕਹਿੰਦੀ, ਪੁੱਤ, ਤੂੰ ਕਾਲਜ ਤੋਂ ਲੇਟ ਹੋ ਜਾਵੇਂਗਾ। ਮੈਂ ਤੇਰੀ ਚਾਹ ਤੇਰੇ ਸਿਰਹਾਣੇ ਰੱਖ ਦਿੱਤੀ ਆ ਤੇ ਤੂੰ ਚਾਹ ਪੀ ਲੈ ਤੇ ਨਹਾ ਲੈ, ਮੈਂ ਤੇਰੇ ਲਈ ਰੋਟੀ ਬਣਾ ਦਿੰਨੀ ਆ। ਤੂੰ ਰੋਟੀ ਖਾ ਕੇ ਕਾਲਜ ਚਲਾ ਜਾਈਂ। ਮੈਂ ਛੇਤੀ ਛੇਤੀ ਉੱਠਿਆ ਤੇ ਮੂੰਹ ਹੱਥ ਧੋਤਾ ਤੇ ਕੁਰਲੀ ਕਰਕੇ ਚਾਹ ਪੀਣ ਲੱਗ ਗਿਆ। ਚਾਹ ਪੀਣ ਸਾਰ ਮੈਂ ਨਹਾਉਣ ਦੇ ਲਈ ਚਲਾ ਗਿਆ, ਪਰ ਭਾਬੀ ਤੇ ਵੀਰਾ ਹਜੇ ਵੀ ਸੁੱਤੇ ਪਏ ਸੀ। ਉਹਨਾਂ ਦੇ ਘਰ ਵਿੱਚ ਮੇਰੀ ਭੂਆ ਹੀ ਸੀ। ਫੁੱਫੜ ਦੀ ਤਾਂ ਮੇਰੇ 2 ਸਾਲ ਪਹਿਲਾਂ ਹੀ ਡੈਥ ਹੋ ਗਈ ਸੀ। ਭੂਆ ਭਾਬੀ ਤੇ ਵੀਰੇ ਨੂੰ ਕੁਝ ਨਹੀਂ ਸੀ ਕਹਿੰਦੀ। ਭਾਬੀ ਦਾ ਜਦੋਂ ਦਿਲ ਕਰਦਾ ਸੀ ਉਦੋਂ ਹੀ ਉੱਠਦੀ ਹੁੰਦੀ ਸੀ। ਭੂਆ ਨੂੰ ਵੀ ਪਤਾ ਸੀ ਕਿ ਇਹੀ 4 ਦਿਨ ਉਹਨਾਂ ਦੇ ਇਕੱਠਿਆਂ ਦੇ ਆ, ਫਿਰ ਤਾਂ ਵੀਰੇ ਨੇ ਫੌਜ ਵਿੱਚ ਚਲਾ ਹੀ ਜਾਣਾ ਸੀ। ਮੈਂ ਤਿਆਰ ਹੋ ਕੇ ਰੋਟੀ ਖਾਧੀ ਤੇ ਕਾਲਜ ਲਈ ਚਲਾ ਗਿਆ। ਜਦੋਂ ਮੈਂ ਕਾਲਜ ਤੋਂ ਵਾਪਸ ਆਇਆ ਤਾਂ ਭਾਬੀ ਨਹਾ ਧੋ ਕੇ ਤਿਆਰ ਹੋ ਕੇ ਰਸੋਈ ਵਿੱਚ ਕੰਮ ਕਰ ਰਹੀ ਸੀ ਤੇ ਉਹਦੇ ਕਾਲਾ ਸੂਟ ਪਾਇਆ ਹੋਇਆ ਸੀ। ਕਾਲਾ ਸੂਟ ਭਾਬੀ ਦੇ ਬਹੁਤ ਹੀ ਜ਼ਿਆਦਾ ਜੱਚਦਾ ਸੀ ਤੇ ਮੈਨੂੰ ਉਸ ਦਾ ਗੁੰਦਵਾਂ ਗੁੰਦਵਾਂ ਸਰੀਰ ਚੰਗਾ ਲੱਗਦਾ ਸੀ।
ਭਾਬੀ ਦੀ ਨਾਜ਼ੁਕ ਜਿਹੀ ਉਮਰ ਸੀ। ਭਾਬੀ ਭੂਆ ਦੇ ਨਾਲ ਸਾਰਾ ਦਿਨ ਹੱਸ-ਹੱਸ ਕੇ ਕੰਮ ਕਰਦੀ ਸੀ। ਭਾਬੀ ਨੂੰ ਦੇਖ ਕੇ ਤਾਂ ਮੇਰਾ ਦਿਲ ਕਰਦਾ ਸੀ ਕਿ ਮੇਰੀ ਵੀ ਕੋਈ ਗਰਲ ਫਰੈਂਡ ਹੋਵੇ, ਕਿਉਂਕਿ ਸਕੂਲ ਟਾਈਮ ਵਿੱਚ ਤਾਂ ਮੈਂ ਕਿਸੇ ਵੀ ਕੁੜੀ ਨਾਲ ਕੋਈ ਗੱਲ ਨਹੀਂ ਸੀ ਕੀਤੀ। ਮੈਨੂੰ ਆਪਣੇ ਡੈਡੀ ਤੋਂ ਬੜਾ ਡਰ ਲੱਗਦਾ ਸੀ ਕਿ ਜੇ ਮੇਰੇ ਡੈਡੀ ਨੂੰ ਕਿਸੇ ਕੁੜੀ ਦੇ ਘਰਦਿਆਂ ਨੇ ਉਲਾਂਭਾ ਦੇ ਦਿੱਤਾ ਤਾਂ ਮੇਰਾ ਡੈਡੀ ਮੈਨੂੰ ਪੜ੍ਹਨੋਂ ਹਟਾ ਲਊਗਾ। ਮੇਰਾ ਡੈਡੀ ਬੜਾ ਹੀ ਅੜਬ ਸੁਭਾਅ ਦਾ ਸੀ, ਪਰ ਹੁਣ ਮੈਨੂੰ ਲੱਗਦਾ ਸੀ ਕਿ ਜੇ ਮੇਰੀ ਕੋਈ ਕਾਲਜ ਵਿੱਚ ਗਰਲ ਫਰੈਂਡ ਬਣ ਜਾਵੇ ਤਾਂ ਚੰਗੀ ਹੀ ਗੱਲ ਆ, ਕਿਉਂਕਿ ਜਦੋਂ ਦੀ ਮੈਂ ਭਾਬੀ ਤੇ ਵੀਰੇ ਨੂੰ ਇਕੱਠੇ ਦੇਖਦਾ ਸੀ ਤਾਂ ਮੇਰੇ ਦਿਲ ਵਿੱਚ ਹੌਲ ਜਿਹੇ ਪੈਂਦੇ ਸੀ। ਮੇਰਾ ਵੀਰਾ ਵੀ ਭਾਬੀ ਨੂੰ ਹਾਸੇ ਮਜ਼ਾਕ ਵਿੱਚ ਸਾਰਾ ਦਿਨ ਛੇੜਦਾ ਹੀ ਰਹਿੰਦਾ ਸੀ। ਮੇਰੀ ਭੂਆ ਦਾ ਸੁਭਾਅ ਬਹੁਤ ਚੰਗਾ ਸੀ। ਉਹਨੇ ਤਾਂ ਆਪਣੀ ਨੂੰਹ ਨੂੰ ਵੀ ਧੀਆਂ ਵਾਂਗ ਰੱਖਿਆ ਸੀ। ਭਾਬੀ ਪੇਕੇ ਵੀ ਘੱਟ ਹੀ ਜਾਂਦੀ ਸੀ। ਸਿਰਫ ਵੀਰਾ ਭਾਬੀ ਦੇ ਨਾਲ ਹੀ ਜਾਂਦਾ ਸੀ ਤੇ ਸ਼ਾਮ ਨੂੰ ਉਹ ਘਰੇ ਵਾਪਸ ਆ ਜਾਂਦੇ ਸੀ। ਮੈਂ ਭਾਬੀ ਦੇ ਕਮਰੇ ਦੇ ਸਾਹਮਣੇ ਹੀ ਮੰਜੇ ਤੇ ਸੌਂਦਾ ਹੁੰਦਾ ਸੀ। ਮੈਨੂੰ ਭਾਬੀ ਤੇ ਵੀਰੇ ਦੀਆਂ ਰਾਤ ਨੂੰ ਆਵਾਜ਼ਾਂ ਟਿਕਣ ਨਹੀਂ ਸੀ ਦਿੰਦੀਆਂ। ਇੱਕ ਦਿਨ ਆਵਾਜ਼ਾਂ ਬਹੁਤ ਹੀ ਅਜੀਬ-ਅਜੀਬ ਤਰ੍ਹਾਂ ਦੀਆਂ ਆ ਰਹੀਆਂ ਸੀ। ਮੈਂ ਗੇਟ ਦੀ ਮੋਰੀ ਵਿੱਚੋਂ ਦੇਖਣ ਦੀ ਕੋਸ਼ਿਸ਼ ਕੀਤੀ। ਵੀਰਾ ਭਾਬੀ ਨੂੰ ਬਹੁਤ ਹੀ ਤੰਗ ਕਰ ਰਿਹਾ ਸੀ ਤੇ ਉਸ ਨਾਲ ਬਹੁਤ ਹੀ ਅਜੀਬ-ਅਜੀਬ ਤਰੀਕੇ ਨਾਲ ਪਿਆਰ ਕਰ ਰਿਹਾ ਸੀ। ਹੁਣ ਤਾਂ ਮੇਰਾ ਵੀ ਦਿਲ ਕਰਦਾ ਸੀ ਕਿ ਮੈਨੂੰ ਵੀ ਭਾਬੀ ਵਰਗੀ ਕੁੜੀ ਹੀ ਘਰ ਵਾਲੀ ਮਿਲੇ। ਭਾਬੀ ਵੀ ਬੜੀ ਰੋਮਾਂਟਿਕ ਸੀ। ਉਹ ਵੀ ਵੀਰੇ ਦਾ ਪੂਰਾ ਸਾਥ ਦੇ ਰਹੀ ਸੀ। ਮੈਂ ਉਹਨਾਂ ਨੂੰ ਦੇਖਦਾ ਦੇਖਦਾ ਥੱਕ ਗਿਆ ਤੇ ਗੇਟ ਦੇ ਨਾਲ ਹੀ ਬੈਠ ਗਿਆ। ਫਿਰ ਅਚਾਨਕ ਹੀ ਉਹਨਾਂ ਦੀਆਂ ਆਵਾਜ਼ਾਂ ਬੰਦ ਹੋ ਗਈਆਂ ਤੇ ਉਹਨਾਂ ਦਾ ਇੱਕਦਮ ਹੀ ਕਮਰੇ ਦੇ ਗੇਟ ਖੁੱਲ੍ਹਿਆ ਤਾਂ ਮੈਂ ਗੇਟ ਦੇ ਨਾਲ ਹੀ ਬੈਠਾ ਸੀ। ਗੇਟ ਮੇਰੀ ਭਾਬੀ ਨੇ ਹੀ ਖੋਲ੍ਹਿਆ ਸੀ। ਮੈਂ ਭਾਬੀ ਨੂੰ ਦੇਖ ਕੇ ਹੱਕਾ ਬੱਕਾ ਰਹਿ ਗਿਆ ਤੇ ਘਬਰਾਇਆ ਹੋਇਆ ਉੱਠ ਕੇ ਰਸੋਈ ਵੱਲ ਚਲਾ ਗਿਆ, ਕਿਉਂਕਿ ਰਸੋਈ ਭਾਬੀ ਤੇ ਵੀਰੇ ਦੇ ਕਮਰੇ ਦੇ ਨਾਲ ਹੀ ਸੀ। ਭਾਬੀ ਮੈਨੂੰ ਕਹਿੰਦੀ, ਰੂਪ, ਤੂੰ ਇੱਥੇ ਬੈਠਾ ਕੀ ਕਰਦਾ ਸੀ? ਮੈਂ ਕਿਹਾ, ਭਾਬੀ ਕੁਝ ਨਹੀਂ, ਮੈਂ ਤਾਂ ਬਸ ਪਾਣੀ ਪੀਣ ਦੇ ਲਈ ਹੀ ਉੱਠਿਆ ਸੀ। ਪਰ ਭਾਬੀ ਵੀ ਸਮਝ ਗਈ ਸੀ ਕਿ ਮੈਂ ਉੱਥੇ ਬੈਠਾ ਕੀ ਕਰ ਰਿਹਾ ਸੀ। ਭਾਬੀ ਬਾਥਰੂਮ ਦੇ ਲਈ ਚਲੀ ਗਈ, ਕਿਉਂਕਿ ਬਾਥਰੂਮ ਬਰਾਂਡੇ ਤੋਂ ਬਾਹਰ ਹੀ ਬਣਿਆ ਹੋਇਆ ਸੀ। ਉਹਨਾਂ ਦੇ ਕਮਰੇ ਦੇ ਨਾਲ ਅਟੈਚ ਬਾਥਰੂਮ ਨਹੀਂ ਸੀ। ਜਦੋਂ ਭਾਬੀ ਵਾਪਸ ਆਈ ਤਾਂ ਮੈਂ ਕੰਬਲ ਲੈ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗਾ, ਪਰ ਮੈਨੂੰ ਡਰ ਲੱਗ ਰਿਹਾ ਸੀ ਕਿ ਭਾਬੀ ਕਿਤੇ ਵੀਰੇ ਨੂੰ ਜਾ ਕੇ ਦੱਸ ਨਾ ਦੇਵੇ ਕਿ ਮੈਂ ਉਹਨਾਂ ਦੇ ਕਮਰੇ ਦੇ ਗੇਟ ਦੇ ਨਾਲ ਹੀ ਬੈਠਾ ਸੀ। ਪਹਿਲਾਂ ਮੈਂ ਭਾਬੀ ਨੂੰ ਮੈਸੇਜ ਕਰਨ ਲੱਗਾ, ਫਿਰ ਮੈਂ ਸੋਚਿਆ ਕਿ ਜੇ ਮੈਂ ਮੈਸੇਜ ਕੀਤਾ ਤਾਂ ਭਾਬੀ ਨੂੰ ਵੀ ਮੇਰੇ ਤੇ ਸ਼ੱਕ ਹੋ ਜਾਊਗਾ। ਮੈਂ ਸੋਚਿਆ ਜੇ ਭਾਬੀ ਨੇ ਵੀਰੇ ਕੋਲ ਗੱਲ ਵੀ ਕਰੀ ਤਾਂ ਮੈਂ ਉੱਥੇ ਹੀ ਖੜ੍ਹੇ ਪੈਰ ਮੁੱਕਰ ਜਾਊਂਗਾ ਕਿ ਮੈਂ ਤਾਂ ਪਾਣੀ ਪੀਣ ਦੇ ਲਈ ਉੱਠਿਆ ਸੀ, ਭਾਬੀ ਨੂੰ ਹੀ ਗਲਤ ਭੁਲੇਖਾ ਪਿਆ। ਫਿਰ ਮੈਂ ਬਸ ਚੁੱਪਚਾਪ ਸੌਂ ਗਿਆ। ਅਗਲੇ ਦਿਨ ਐਤਵਾਰ ਹੀ ਸੀ ਤੇ ਮੈਂ ਘਰ ਵਿੱਚ ਹੀ ਸੀ। ਕਾਲਜ ਤੋਂ ਤਾਂ ਛੁੱਟੀ ਸੀ ਤੇ ਮੈਂ ਲੇਟ ਹੀ ਉੱਠਿਆ। ਭਾਬੀ ਘਰ ਦੇ ਕਰ ਰਹੀ ਸੀ। ਉਸਦੇ ਜਿਹੜਾ ਸੂਟ ਪਾਇਆ ਹੋਇਆ ਸੀ, ਉਸਦੇ ਕਮੀਜ਼ ਦੇ ਨਾਲ ਪਜਾਮੀ ਪਾਈ ਹੋਈ ਸੀ ਤੇ ਉਸਦੀ ਪਜਾਮੀ ਵੀ ਬਹੁਤ ਹੀ ਜ਼ਿਆਦਾ ਟਾਈਟ ਸੀ। ਉਹ ਉਸਦੀਆਂ ਲੱਤਾਂ ਦੇ ਨਾਲ ਬਿਲਕੁਲ ਚਿੰਬੜੀ ਹੋਈ ਸੀ ਤੇ ਉਸਦੀਆਂ ਲੱਤਾਂ ਸਾਫ਼-ਸਾਫ਼ ਦਿਸ ਰਹੀਆਂ ਸੀ ਤੇ ਭਾਬੀ ਦੇ ਕਮੀਜ਼ ਦਾ ਗਲਾ ਵੀ ਬਹੁਤ ਜ਼ਿਆਦਾ ਡੀਪ ਸੀ। ਜਦੋਂ ਉਹ ਝਾੜੂ ਲਾਉਂਦੀ ਸੀ ਤਾਂ ਮੇਰੀ ਵਾਰ-ਵਾਰ ਨਿਗਾਹ ਉਸਦੇ ਗਲੇ ਤੇ ਜਾਂਦੀ ਸੀ ਤੇ ਮੇਰਾ ਵੀ ਉਹ ਸਭ ਦੇਖਣ ਨੂੰ ਦਿਲ ਕਰਦਾ ਸੀ। ਮੈਂ ਫੋਨ ਚਲਾਉਂਦਾ ਸੀ, ਪਰ ਮੇਰੀ ਨਿਗਾਹ ਭਾਬੀ ਤੇ ਹੀ ਸੀ। ਭਾਬੀ ਨੂੰ ਤਾਂ ਇਹ ਸੀ ਕਿ ਮੈਂ ਫੋਨ ਹੀ ਦੇਖ ਰਿਹਾ। ਫਿਰ ਭਾਬੀ ਨੇ ਝਾੜੂ ਲਗਾ ਕੇ ਆਪਣਾ ਫੋਨ ਚੁੱਕਿਆ ਤੇ ਮੇਰੇ ਕੋਲ ਆ ਗਈ। ਮੈਨੂੰ ਕਹਿੰਦੀ, ਰੂਪ, ਮੇਰੇ ਫੋਨ ਨੂੰ ਪਤਾ ਨਹੀਂ ਕੀ ਹੋ ਗਿਆ, ਤੂੰ ਦੇਖੀਂ ਫੋਨ ਤੇਰੇ ਤੋਂ ਠੀਕ ਹੋ ਜਾਊਗਾ ਕਿ ਨਹੀਂ। ਭਾਬੀ ਦਾ ਫੋਨ ਨੂੰ ਮੈਂ ਚੁੱਕਿਆ ਤੇ ਉਸਦੇ ਫੋਨ ਦੀ ਤਾਂ ਮੈਮਰੀ ਫੁੱਲ ਹੋਈ ਪਈ ਸੀ। ਮੈਂ ਕਿਹਾ, ਭਾਬੀ, ਫੋਨ ਦੀ ਮੈਮਰੀ ਫੁੱਲ ਹੋਈ ਪਈ ਆ, ਮੈਂ ਸਭ ਕੁਝ ਡਿਲੀਟ ਕਰ ਦੇਵਾਂ? ਭਾਬੀ ਕਹਿੰਦੀ ਕਿ ਮੈਂ ਤੈਨੂੰ ਦੱਸ ਦਿੰਨੀ ਆ, ਜੋ ਕੁਝ ਤੂੰ ਡਿਲੀਟ ਕਰਨਾ ਉਹ ਕਰ ਦੇ। ਭਾਬੀ ਮੇਰੇ ਕੋਲ ਹੀ ਬੈਠੀ ਫੋਨ ਤੇ ਵੀਡੀਓ ਵਗੈਰਾ ਡਿਲੀਟ ਕਰ ਰਹੀ ਸੀ ਤੇ ਅਚਾਨਕ ਹੀ ਵੀਰੇ ਤੇ ਭਾਬੀ ਦੀ ਉਹ ਸਭ ਕਰਦੇ ਹੋਇਆਂ ਦੀ ਵੀਡੀਓ ਸੀ, ਜਿਹਨੂੰ ਦੇਖ ਕੇ ਭਾਬੀ ਇੱਕਦਮ ਹੀ ਸ਼ਰਮਾ ਗਈ। ਭਾਬੀ ਦੇ ਸੈਕਸੀ ਨਾਈਟੀ ਪਾਈ ਹੋਈ ਸੀ। ਸ਼ਾਇਦ ਇਹ ਉਹਨਾਂ ਦੇ ਸੁਹਾਗ ਰਾਤ ਦੀ ਵੀਡੀਓ ਸੀ। ਜਦੋਂ ਵੀਡੀਓ ਓਪਨ ਕੀਤੀ ਤਾਂ ਥੋੜ੍ਹੀ ਜਿਹੀ ਹੀ ਵੀਡੀਓ ਚੱਲੀ ਸੀ ਤੇ ਭਾਬੀ ਨੇ ਉਸ ਨੂੰ ਬਲੌਕ ਕਰ ਦਿੱਤਾ ਤੇ ਬਾਕੀ ਸਭ ਕੁਝ ਡਿਲੀਟ ਕਰ ਦਿੱਤਾ। ਤੇ ਭਾਬੀ ਨੂੰ ਮੈਂ ਕਿਹਾ ਕਿ ਭਾਬੀ, ਹੁਣ ਤੁਸੀਂ ਫੋਨ ਆਪਣਾ ਚੈੱਕ ਕਰੋ। ਕਹਿੰਦੀ, ਹਾਂ, ਹੁਣ ਮੇਰਾ ਫੋਨ ਵਧੀਆ ਚੱਲ ਰਿਹਾ, ਪਹਿਲਾਂ ਤਾਂ ਮੇਰਾ ਫੋਨ ਹੈਂਗ ਹੋ ਜਾਂਦਾ ਸੀ। ਮੈਂ ਤਾਂ ਸੋਚਦੀ ਸੀ ਕਿ ਇਸ ਦੀ ਬੈਟਰੀ ਹੀ ਨਾ ਡੈੱਡ ਹੋ ਗਈ ਹੋਵੇ। ਮੈਂ ਕਿਹਾ, ਨਹੀਂ ਭਾਬੀ, ਤੇਰੇ ਫੋਨ ਦੀ ਮੈਮਰੀ ਫੁੱਲ ਸੀ ਤੇ ਮੈਂ ਉਹ ਡਿਲੀਟ ਕਰ ਦਿੱਤੀ ਆ। ਮੈਂ ਕਿਹਾ, ਭਾਬੀ, ਤੂੰ ਤਾਂ ਫੋਨ ਦੇ ਨਾਲ ਵੀ ਧੱਕਾ ਹੀ ਕਰਦੀ ਆ, ਇੰਨਾ ਧੱਕਾ ਨਾ ਕਰਿਆ ਕਰ। ਮੇਰੀ ਗੱਲ ਸੁਣ ਕੇ ਭਾਬੀ ਸ਼ਰਮਾ ਗਈ। ਭਾਬੀ ਨੂੰ ਵੀ ਪਤਾ ਸੀ ਕਿ ਮੈਂ ਕਿੱਥੋਂ ਬੋਲ ਰਿਹਾ। ਭਾਬੀ ਮੇਰੇ ਕੋਲ ਦੀ ਕੁਰਸੀ ਤੇ ਬੈਠੀ ਸੀ ਤੇ ਉਸਦੀਆਂ ਪਜਾਮੀ ਵਿੱਚੋਂ ਉਸਦੇ ਪੱਟ ਮੈਨੂੰ ਸਾਫ਼-ਸਾਫ਼ ਦਿਸ ਰਹੇ ਸੀ। ਹੁਣ ਤਾਂ ਜਦੋਂ ਵੀ ਮੈਂ ਭਾਬੀ ਨੂੰ ਦੇਖਦਾ ਸੀ ਤਾਂ ਮੇਰਾ ਦਿਲ ਕਰਦਾ ਸੀ ਕਿ ਮੈਂ ਭਾਬੀ ਨੂੰ ਘੁੱਟ ਕੇ ਜੱਫੀ ਪਾ ਲਵਾਂ, ਪਰ ਰਿਸ਼ਤਾ ਹੀ ਮੇਰਾ ਤੇ ਭਾਬੀ ਦਾ ਕੁਝ ਇਸ ਤਰ੍ਹਾਂ ਦਾ ਸੀ। ਮੈਂ ਤਾਂ ਭਾਬੀ ਨੂੰ ਦੂਰੋਂ ਦੇਖ ਕੇ ਹੀ ਆਪਣਾ ਮੂਡ ਬਣਾ ਲੈਂਦਾ ਸੀ। ਫਿਰ ਮੈਂ ਸੋਚਦਾ ਸੀ ਕਿ ਜੇ ਮੇਰੇ ਤੇ ਮੇਰੀ ਭੂਆ ਨੂੰ ਸ਼ੱਕ ਹੋ ਗਿਆ ਤਾਂ ਉਹ ਮੇਰੇ ਨਾਲ ਬਹੁਤ ਗੁੱਸੇ ਹੋਊਗੀ ਕਿ ਮੈਂ ਉਹਨਾਂ ਦੀ ਨੂੰਹ ਨੂੰ ਬੁਰੀ ਨਿਗਾਹ ਨਾਲ ਦੇਖਦਾ। ਪਰ ਭਾਬੀ ਤਾਂ ਜਾਣ ਬੁੱਝ ਕੇ ਹੀ ਮੇਰੇ ਹੁਣ ਨੇੜੇ-ਨੇੜੇ ਰਹਿੰਦੀ ਸੀ। ਪਤਾ ਨਹੀਂ ਕਦੇ-ਕਦੇ ਤਾਂ ਮੈਂ ਸੋਚਦਾ ਸੀ ਕਿ ਭਾਬੀ ਤਾਂ ਮੈਨੂੰ ਛੋਟਾ ਹੀ ਸਮਝਦੀ ਆ, ਪਰ ਮੈਂ ਹੁਣ ਛੋਟਾ ਨਹੀਂ ਰਿਹਾ, ਮੈਂ ਵੀ ਜਵਾਨ ਹੋਇਆ ਸੀ। ਮੇਰੀ ਭੂਆ ਦਾ ਮੁੰਡਾ ਵੀ ਮੇਰੇ ਤੇ ਪੂਰਾ ਯਕੀਨ ਕਰਦਾ ਸੀ। ਉਹਨੇ ਵੀ ਮੈਨੂੰ ਕਦੇ ਭਾਬੀ ਦੇ ਨਾਲ ਇਸ ਤਰ੍ਹਾਂ ਹਾਸਾ ਮਜ਼ਾਕ ਕਰਦੇ ਨੂੰ ਕਦੇ ਨਹੀਂ ਸੀ ਟੋਕਿਆ। ਮੇਰਾ ਭਰਾ ਵੀ ਖੁੱਲ੍ਹੇ ਸੁਭਾਅ ਦਾ ਸੀ, ਉਹ ਵੀ ਮੇਰੇ ਸਾਹਮਣੇ ਹੀ ਮੇਰੀ ਭਾਬੀ ਨੂੰ ਛੇੜਦਾ ਰਹਿੰਦਾ ਸੀ। ਇਵੇਂ ਹੀ ਦਿਨ ਲੰਘਦੇ ਗਏ ਤੇ ਫਿਰ ਮੇਰੀ ਫਿਰ ਮੇਰੀ ਭੂਆ ਦੇ ਮੁੰਡੇ ਦਾ ਫੌਜ ਵਿੱਚ ਜਾਣ ਦਾ ਟਾਈਮ ਆ ਗਿਆ। ਭਾਬੀ ਨੇ ਸਾਰੀ ਪੈਕਿੰਗ ਵੀਰੇ ਦੀ ਕੀਤੀ, ਪਰ ਭਾਬੀ ਅੰਦਰੋਂ ਬਹੁਤ ਦੁਖੀ ਸੀ। ਵੀਰੇ ਨੇ ਟ੍ਰੇਨ ਤੇ ਹੀ ਜਾਣਾ ਸੀ ਤੇ ਵੀਰੇ ਨੇ ਮੈਨੂੰ ਕਿਹਾ ਕਿ ਤੂੰ ਗੱਡੀ ਤੇ ਮੈਨੂੰ ਛੱਡ ਆਈਂ। ਮੇਰੀ ਭਾਬੀ ਵੀ ਜਿੱਦ ਕਰਨ ਲੱਗੀ ਕਿ ਮੈਂ ਵੀ ਤੁਹਾਡੇ ਨਾਲ ਹੀ ਜਾਊਂਗੀ। ਫਿਰ ਵੀਰਾ ਕਹਿੰਦਾ ਕਿ ਚੱਲ ਤੂੰ ਤੇ ਤੇਰੀ ਭਾਬੀ ਮੈਨੂੰ ਛੱਡ ਕੇ ਵਾਪਸ ਆ ਜਾਇਓ। ਮੈਂ ਗੱਡੀ ਚਲਾ ਲੈਂਦਾ ਸੀ ਤੇ ਮੈਂ ਨਾਂਹ ਨਾ ਕੀਤੀ, ਮੈਂ ਕਿਹਾ ਠੀਕ ਆ। ਜਾਣ ਵੇਲੇ ਵੀ ਵੀਰਾ ਤੇ ਭਾਬੀ ਤਾਂ ਪਿੱਛੇ ਬੈਠ ਗਏ, ਮੈਂ ਇਕੱਲਾ ਹੀ ਗੱਡੀ ਚਲਾਉਂਦਾ ਸੀ। ਉਹ ਦੋਵੇਂ ਪਿਛਲੀ ਸੀਟ ਤੇ ਬੈਠੇ ਹੋਏ ਸੀ। ਮੈਨੂੰ ਸ਼ੀਸ਼ੇ ਵਿੱਚ ਉਹ ਸਭ ਕੁਝ ਦਿਸ ਰਿਹਾ ਸੀ। ਮੈਂ ਅੱਖ ਬਚਾ ਕੇ ਉਹਨਾਂ ਨੂੰ ਦੇਖ ਰਿਹਾ ਸੀ। ਵੀਰਾ ਤੇ ਭਾਬੀ ਦੋਨੋਂ ਇੱਕ ਦੂਜੇ ਨੂੰ ਕਿਸ ਕਰ ਰਹੇ ਸੀ। ਉਹਨਾਂ ਨੂੰ ਦੇਖ ਦੇਖ ਕੇ ਤਾਂ ਮੇਰਾ ਵੀ ਬੁਰਾ ਹਾਲ ਹੋਈ ਜਾਂਦਾ ਸੀ। ਫਿਰ ਅਸੀਂ ਸਟੇਸ਼ਨ ਤੇ ਪਹੁੰਚੇ ਤੇ ਅੱਧੇ ਘੰਟੇ ਬਾਅਦ ਹੀ ਗੱਡੀ ਆ ਗਈ। ਵੀਰਾ ਤਾਂ ਗੱਡੀ ਤੇ ਚਲਾ ਗਿਆ ਤੇ ਭਾਬੀ ਨੇ ਘੁੱਟ ਕੇ ਵੀਰੇ ਨੂੰ ਜੱਫੀ ਪਾਈ, ਪਰ ਭਾਬੀ ਦਾ ਮਨ ਅੱਜ ਬਹੁਤ ਉਦਾਸ ਸੀ। ਵੀਰਾ ਕਹਿੰਦਾ ਕਿ ਮੈਂ ਹੁਣ 4-5 ਮਹੀਨਿਆਂ ਬਾਅਦ ਹੀ ਵਾਪਸ ਆਊਂਗਾ, ਤੂੰ ਆਪਣੀ ਭਾਬੀ ਦਾ ਖਿਆਲ ਰੱਖੀਂ ਤੇ ਨਾਲੇ ਮੰਮੀ ਦਾ ਵੀ ਧਿਆਨ ਰੱਖੀਂ, ਜੇ ਉਹਨਾਂ ਦੀ ਦਵਾਈ ਮੁੱਕ ਜਾਵੇ ਤਾਂ ਤੂੰ ਟਾਈਮ ਤੇ ਹਸਪਤਾਲ ਲੈ ਜਾਈਂ। ਮੈਂ ਕਿਹਾ, ਵੀਰੇ ਤੁਸੀਂ ਬੇਫਿਕਰ ਹੋ ਜਾਓ, ਮੈਂ ਸਾਰੇ ਘਰ ਦੀ ਜ਼ਿੰਮੇਵਾਰੀ ਸਾਂਭ ਲਊਂਗਾ। ਮੈਂ ਤੇ ਭਾਬੀ ਦੋਨੋਂ ਗੱਡੀ ਵਿੱਚ ਬੈਠੇ ਤੇ ਘਰ ਨੂੰ ਵਾਪਸ ਆਉਣ ਲੱਗੇ। ਗੱਡੀ ਵਿੱਚ ਸਲੋ ਸਲੋ ਮਿਊਜ਼ਿਕ ਚੱਲਦਾ ਸੀ। ਮੈਨੂੰ ਵੀ ਚੰਗਾ ਲੱਗਦਾ ਸੀ ਕਿ ਮੇਰੇ ਨਾਲ ਮੇਰੀ ਭਾਬੀ ਬੈਠੀ ਆ। ਮੈਂ ਭਾਬੀ ਨੂੰ ਕਿਹਾ ਕਿ ਭਾਬੀ, ਹੁਣ ਤੁਹਾਡਾ ਵੀਰੇ ਬਿਨਾਂ ਦਿਲ ਨਹੀਂ ਲੱਗਣਾ, ਤਾਂ ਤੁਸੀਂ ਪੇਕੇ ਚਲੇ ਜਾਓ। ਭਾਬੀ ਕਹਿੰਦੀ, ਨਹੀਂ, ਮੈਂ ਮੰਮੀ ਨੂੰ ਛੱਡ ਕੇ ਨਹੀਂ ਜਾ ਸਕਦੀ, ਤੇਰੇ ਭਰਾ ਨੇ ਕਿਹਾ ਕਿ ਮੰਮੀ ਬਿਮਾਰ ਰਹਿੰਦੇ ਆ ਤੇ ਮੈਂ ਇੱਥੇ ਹੀ ਰਹੂੰਗੀ। ਜਦੋਂ ਭਾਬੀ ਨੇ ਇਹ ਗੱਲ ਕਹੀ ਤਾਂ ਮੈਂ ਅੰਦਰੋਂ ਬਹੁਤ ਖੁਸ਼ ਹੋਇਆ ਕਿ ਚਲੋ ਭਾਬੀ ਤਾਂ ਮੇਰੇ ਕੋਲ ਹੀ ਰਹੂਗੀ। ਹਜੇ ਅਸੀਂ ਥੋੜ੍ਹੀ ਦੂਰ ਹੀ ਗਏ ਸੀ ਤਾਂ ਭਾਬੀ ਮੈਨੂੰ ਕਹਿੰਦੀ, ਰੂਪ, ਤੂੰ ਮੈਨੂੰ ਇੱਕ ਗੱਲ ਦੱਸ, ਉਸ ਰਾਤ ਨੂੰ ਤੂੰ ਗੇਟ ਵਿੱਚ ਬੈਠ ਕੇ ਸਾਡੀਆਂ ਆਵਾਜ਼ਾਂ ਸੁਣਦਾ ਸੀ ਨਾ? ਮੈਂ ਤੇਰੇ ਭਰਾ ਨੂੰ ਕੁਝ ਨਹੀਂ ਦੱਸਿਆ, ਪਰ ਮੈਨੂੰ ਪਤਾ ਲੱਗ ਗਿਆ ਸੀ ਤੈਨੂੰ ਵੀ ਨਵੀਂ ਨਵੀਂ ਜਵਾਨੀ ਚੜ੍ਹੀ ਆ। ਮੈਂ ਤਾਂ ਭਾਬੀ ਦੀ ਗੱਲ ਸੁਣ ਕੇ ਹੱਕਾ ਬੱਕਾ ਰਹਿ ਗਿਆ ਕਿ ਭਾਬੀ ਤਾਂ ਮੇਰੇ ਦਿਲ ਦੀ ਗੱਲ ਜਾਣਦੀ ਸੀ। ਉਹਨੇ ਅਚਾਨਕ ਹੀ ਮੇਰਾ ਹੱਥ ਫੜ ਲਿਆ ਤੇ ਮੈਨੂੰ ਕਹਿੰਦੀ, ਹੁਣ ਤੂੰ ਹੀ ਮੇਰੀਆਂ ਆਵਾਜ਼ਾਂ ਦਾ ਜਵਾਬ ਦਿਆ ਕਰੇਂਗਾ, ਮੈਨੂੰ ਵੀ ਦਿਲੋਂ ਚੰਗਾ ਲੱਗਦਾ ਤੇ ਤੇਰੇ ਭਰਾ ਨਾਲ 4 ਮਹੀਨੇ ਰਹੀ ਆਂ, ਹੁਣ ਮੇਰੇ ਤੋਂ ਇਕੱਲੀ ਤੋਂ ਰਿਹਾ ਨਹੀਂ ਜਾਣਾ। ਮੰਮੀ ਤਾਂ ਦੂਜੇ ਕਮਰੇ ਵਿੱਚ ਸੁੱਤੀ ਹੁੰਦੀ ਆ, ਤੂੰ ਤਾਂ ਮੇਰੇ ਨਾਲ ਰਾਤ ਨੂੰ ਆ ਕੇ ਪੈ ਜਾਇਆ ਕਰੀਂ। ਮੈਂ ਤਾਂ ਭਾਬੀ ਦੀ ਗੱਲ ਸੁਣ ਕੇ ਹੀ ਹੈਰਾਨ ਰਹਿ ਗਿਆ ਕਿ ਭਾਬੀ ਤਾਂ ਮੇਰੇ ਨਾਲੋਂ ਪਹਿਲਾਂ ਹੀ ਕਾਹਲੀ ਹੋਈ ਪਈ ਸੀ। ਮੈਂ ਕਿਹਾ, ਨਹੀਂ ਨਹੀਂ ਭਾਬੀ, ਉਹ ਤਾਂ ਮੈਂ ਬਸ ਵੈਸੇ ਹੀ। ਹਜੇ ਮੈਂ ਇੰਨੀ ਗੱਲ ਹੀ ਕਹੀ ਸੀ ਕਿ ਭਾਬੀ ਮੈਨੂੰ ਕਹਿੰਦੀ, ਐਵੇਂ ਮੇਰੇ ਕੋਲ ਬਹਾਨੇ ਨਾ ਬਣਾ, ਮੈਂ ਤੈਨੂੰ ਉਸ ਤੋਂ ਬਾਅਦ ਵੀ ਕਈ ਵਾਰ ਦੇਖਿਆ ਜਦੋਂ ਅਸੀਂ ਦੋਵੇਂ ਇੱਕ ਦੂਜੇ ਦੇ ਕੋਲੇ ਬੈਠੇ ਹੁੰਦੇ ਸੀ ਤਾਂ ਤੂੰ ਸਾਨੂੰ ਲੁਕ-ਲੁਕ ਕੇ ਦੇਖਦਾ ਤੇ ਸਾਡੀਆਂ ਗੱਲਾਂ ਸੁਣਦਾ ਸੀ। ਹੁਣ ਤੈਨੂੰ ਲੁੱਕ ਕੇ ਦੇਖਣ ਦੀ ਲੋੜ ਨਹੀਂ, ਹੁਣ ਤਾਂ ਤੂੰ ਮੇਰੇ ਕੋਲ ਬੇਫਿਕਰ ਹੋ ਕੇ ਆ ਜਾਇਆ ਕਰੀਂ। ਮੈਂ ਤਾਂ ਅਜੇ ਭਾਬੀ ਨੂੰ ਆਪ ਗੱਲ ਕਹਿਣੀ ਸੀ, ਪਰ ਭਾਬੀ ਨੇ ਤਾਂ ਮੇਰੇ ਦਿਲ ਦੀ ਗੱਲ ਹੀ ਸੁਣ ਲਈ ਸੀ। ਮੈਂ ਆਪਣੇ ਦਿਲ ਵਿੱਚ ਸੋਚ ਰਿਹਾ ਸੀ ਕਿ ਭਾਬੀ ਤਾਂ ਪਹਿਲਾਂ ਹੀ ਬਹੁਤ ਗਰਮ ਨਿਕਲੀ। ਉਹਨੇ ਤਾਂ ਮੇਰੇ ਕਹਿਣ ਤੋਂ ਪਹਿਲਾਂ ਹੀ ਮੇਰੇ ਅੱਗੇ ਆਪਣੇ ਆਪ ਨੂੰ ਤੋਹਫ਼ਾ ਪੇਸ਼ ਕਰ ਦਿੱਤਾ। ਫਿਰ ਅਸੀਂ ਘਰੇ ਚਲੇ ਗਏ। ਮੈਂ ਕਮਰੇ ਵਿੱਚ ਪਿਆ ਸੀ। ਭਾਬੀ ਭੂਆ ਦੇ ਨਾਲ ਰਸੋਈ ਵਿੱਚ ਕੰਮ ਕਰਾ ਰਹੀ ਸੀ। ਉਹ ਦੋਵੇਂ ਰੋਟੀ ਸਬਜ਼ੀ ਬਣਾ ਰਹੀਆਂ ਸੀ। ਮੈਂ ਵਾਰ-ਵਾਰ ਰਸੋਈ ਵਿੱਚ ਜਾਂਦਾ ਸੀ। ਮੈਨੂੰ ਵਾਰ-ਵਾਰ ਰਸੋਈ ਵਿੱਚ ਜਾਂਦੇ ਨੂੰ ਦੇਖ ਕੇ ਭਾਬੀ ਵੀ ਸਮਝ ਗਈ ਸੀ। ਜਦੋਂ ਭੂਆ ਬਾਹਰ ਚਲੀ ਗਈ ਤਾਂ ਭਾਬੀ ਮੈਨੂੰ ਕਹਿੰਦੀ, ਲੱਗਦਾ ਅੱਜ ਤੈਨੂੰ ਜ਼ਿਆਦਾ ਹੀ ਭੁੱਖ ਲੱਗੀ ਆ। ਮੈਂ ਕਿਹਾ, ਹਾਂ ਭਾਬੀ, ਤੈਨੂੰ ਦੇਖ ਕੇ ਤਾਂ ਮੈਨੂੰ ਜ਼ਿਆਦਾ ਹੀ ਭੁੱਖ ਲੱਗ ਗਈ। ਕਹਿੰਦੀ, ਭੁੱਖ ਵੀ ਮੈਂ ਹੀ ਤੇਰੀ ਮਿਟਾਉਣੀ ਆ, ਬਸ ਤੂੰ ਰੋਟੀ ਖਾ ਲੈ ਤੇ ਤੇਰੀ ਭੂਆ ਨੂੰ ਸੌ ਜਾਣ ਦੇ, ਫਿਰ ਤੂੰ ਮੇਰੇ ਕਮਰੇ ਵਿੱਚ ਆ ਜਾਈਂ। ਮੈਂ ਰੋਟੀ ਖਾਧੀ ਤੇ ਭੂਆ ਦੇ ਕੋਲ ਹੀ ਜਾ ਕੇ ਬੈਠ ਗਿਆ। ਭੂਆ ਮੈਨੂੰ ਕਹਿੰਦੀ, ਪੁੱਤ ਤੂੰ ਵੀ ਥੱਕਿਆ ਤੇ ਜਾ ਕੇ ਪੈ ਜਾ, ਮੈਂ ਵੀ ਆਪਣੀ ਦਵਾਈ ਲੈਣੀ ਆ ਤੇ ਫਿਰ ਸੌਂ ਜਾਣਾ। ਮੈਂ ਆਪਣੇ ਮੰਜੇ ਤੇ ਜਾ ਕੇ ਪੈ ਗਿਆ ਤੇ ਭਾਬੀ ਆਪਣੇ ਕਮਰੇ ਵਿੱਚ ਚਲੀ ਗਈ ਤੇ ਕਮਰੇ ਨੂੰ ਅੰਦਰੋਂ ਕੁੰਡੀ ਲਾ ਲਈ। ਫਿਰ ਮੈਨੂੰ ਭਾਬੀ ਨੇ ਮੈਸੇਜ ਕੀਤਾ ਕਿ ਜਦੋਂ ਤੇਰੀ ਭੂਆ ਸੌਂ ਗਈ ਤਾਂ ਤੂੰ ਮੇਰੇ ਕਮਰੇ ਵਿੱਚ ਆ ਜਾਈਂ। ਮੈਂ ਰਾਤ ਨੂੰ 12 ਵਜੇ ਤੱਕ ਜਾਗਦਾ ਰਿਹਾ। ਮੈਨੂੰ ਇਹ ਸੀ ਕਿ ਭੂਆ ਨੂੰ ਗੂੜ੍ਹੀ ਨੀਂਦ ਆ ਜਾਵੇ। ਮੈਂ 12 ਵਜੇ ਭਾਬੀ ਨੂੰ ਰਿੰਗ ਮਾਰੀ ਤਾਂ ਭਾਬੀ ਨੇ ਗੇਟ ਦੀ ਕੁੰਡੀ ਖੋਲ੍ਹ ਦਿੱਤੀ ਤੇ ਮੈਂ ਉਹਦੇ ਕਮਰੇ ਵਿੱਚ ਚਲਾ ਗਿਆ। ਭਾਬੀ ਨੇ ਉਹੀ ਡਰੈਸ ਪਾਈ ਹੋਈ ਸੀ ਜਿਹੜੀ ਮੈਂ ਵੀਡੀਓ ਵਿੱਚ ਦੇਖੀ ਸੀ ਤੇ ਮੈਨੂੰ ਭਾਬੀ ਨੂੰ ਦੇਖ ਕੇ ਰਿਹਾ ਨਾ ਗਿਆ। ਮੈਂ ਇੱਕਦਮ ਭਾਬੀ ਤੇ ਟੁੱਟ ਪਿਆ। ਭਾਬੀ ਮੈਨੂੰ ਕਹਿੰਦੀ, ਥੋੜ੍ਹਾ ਸਬਰ ਰੱਖ, ਇੰਨੀ ਛੇਤੀ ਤਾਂ ਤੂੰ ਜਲਦੀ ਹੀ ਡਿੱਗ ਪਵੇਂਗਾ। ਤੇਰਾ ਭਰਾ ਤਾਂ ਸਾਰੀ ਰਾਤ ਟਿਕਣ ਨਹੀਂ ਦਿੰਦਾ ਸੀ। ਮੈਂ ਕਿਹਾ, ਭਾਬੀ ਉਹ ਤਾਂ ਮੈਨੂੰ ਵੀ ਪਤਾ। ਭਾਬੀ ਮੈਨੂੰ ਕਹਿੰਦੀ ਕਿ ਤੂੰ ਸਾਨੂੰ ਲੁਕ ਲੁਕ ਕੇ ਦੇਖਦਾ ਹੁੰਦਾ ਸੀ, ਅੱਜ ਤੂੰ ਲਾਈਵ ਹੀ ਨਜ਼ਾਰਾ ਲੈ। ਮੈਂ ਕਿਹਾ, ਭਾਬੀ ਹੁਣ ਤਾਂ ਮੈਂ ਆ ਤੇ ਵੀਰੇ ਨੇ ਤਾਂ ਫਿਰ ਵੀ ਬਾਹਰ ਹੀ ਰਹਿਣਾ, ਫਿਰ ਤੂੰ ਕਿਹਦੇ ਨਾਲ ਇਹ ਸਭ ਕੁਝ ਕਰਿਆ ਕਰੇਂਗੀ? ਭਾਬੀ ਮੈਨੂੰ ਕਹਿੰਦੀ, ਚੱਲ ਹਟ, ਤੂੰ ਤਾਂ ਘਰ ਦਾ ਸੀ ਤਾਂ ਮੈਂ ਤੇਰੇ ਨਾਲ ਇਹ ਸਭ ਕੁਝ ਕਰਨ ਲਈ ਹਾਂ ਕਰ ਦਿੱਤੀ। ਮੈਂ ਇਹੋ ਜਿਹੀ ਥੋੜ੍ਹੀ ਆ ਜਿਹੜੀ ਮੈਂ ਜਾਣੇ ਖਾਣੇ ਦੇ ਨਾਲ ਹੀ ਖੁੱਲ੍ਹ ਜਾਊਂਗੀ। ਤੇਰਾ ਤੇ ਤੇਰੇ ਭਰਾ ਦਾ ਕੀ ਵੰਡਿਆ, ਨਾਲੇ ਘਰ ਦੀ ਗੱਲ ਘਰ ਵਿੱਚ ਹੀ ਰਹਿ ਜਾਊਗੀ। ਮੈਨੂੰ ਭਾਬੀ ਕਹਿੰਦੀ, ਹੁਣ ਤੂੰ ਬੇਫਿਕਰ ਹੋ ਕੇ ਮੇਰੇ ਕਮਰੇ ਵਿੱਚ ਆ ਜਾਇਆ ਕਰ। ਮੈਨੂੰ ਬਾਹਰੋਂ ਆਵਾਜ਼ ਜਿਹੀ ਸੁਣੀ ਤਾਂ ਮੈਂ ਇੱਕਦਮ ਰੁਕ ਗਿਆ। ਭਾਬੀ ਮੈਨੂੰ ਕਹਿੰਦੀ, ਕੀ ਸੁਣਦਾ? ਮੈਂ ਕਿਹਾ, ਭਾਬੀ ਭੂਆ ਨਾ ਉੱਠ ਖੜ੍ਹੀ ਹੋਵੇ। ਕਹਿੰਦੀ, ਹੁਣ ਤਾਂ ਨਹੀਂ ਮੈਂ ਤੈਨੂੰ ਜਾਣ ਦਿੰਦੀ, ਭਾਵੇਂ ਤੇਰੀ ਭੂਆ ਉੱਠ ਹੀ ਖੜ੍ਹੇ। ਭਾਬੀ ਵੀ ਮੈਨੂੰ ਪੂਰਾ ਰਿਸਪੌਂਸ ਦਿੰਦੀ ਸੀ ਤੇ ਮੈਨੂੰ ਵੀ ਬੜਾ ਮਜ਼ਾ ਆਉਂਦਾ ਸੀ। ਮੇਰਾ ਤਾਂ ਹਰ ਦਿਨ ਦੀਵਾਲੀ ਵਰਗਾ ਲੰਘਦਾ ਸੀ।
ਮੇਰਾ ਤਾਂ ਹੁਣ ਪਿੰਡ ਜਾਣ ਨੂੰ ਵੀ ਦਿਲ ਨਹੀਂ ਸੀ ਕਰਦਾ। ਦਿਲ ਕਰਦਾ ਇੱਕ ਦਿਨ ਅਚਾਨਕ ਮੇਰੀ ਮੰਮੀ ਦਾ ਫੋਨ ਆਇਆ ਤੇ ਮੈਨੂੰ ਕਹਿੰਦੀ, ਪੁੱਤ ਤੂੰ ਘਰੇ ਆ ਜਾ, ਜ਼ਰੂਰੀ ਕੰਮ ਆ। ਮੈਂ ਕਿਹਾ, ਕੀ ਕੰਮ ਆ? ਮੇਰੀ ਮੰਮੀ ਮੈਨੂੰ ਕਹਿੰਦੀ, ਤੇਰੀ ਮਾਸੀ ਨੇ ਕੈਨੇਡਾ ਵਾਲੀ ਕੁੜੀ ਦਾ ਤੇਰੇ ਲਈ ਰਿਸ਼ਤੇ ਦੀ ਦੱਸ ਪਾਈ ਹੈ ਤੇ ਕੁੜੀ ਵਾਲਿਆਂ ਨੇ ਤਾਂ ਤੈਨੂੰ ਫੋਟੋ ਤੇ ਹੀ ਪਸੰਦ ਕਰ ਲਿਆ ਤੇ ਤੂੰ ਵੀ ਆ ਕੇ ਕੁੜੀ ਦੀ ਫੋਟੋ ਦੇਖ ਲੈ, ਫਿਰ ਆਪਾਂ ਤੇਰਾ ਰਿਸ਼ਤਾ ਕਰ ਦੇਵਾਂਗੇ। ਮੈਂ ਹਜੇ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦਾ। ਮੈਂ ਕਹਿ ਦਿੱਤਾ ਕਿ ਨਹੀਂ ਮੰਮੀ, ਮੈਂ ਨਹੀਂ ਵਿਆਹ ਕਰਵਾਉਣਾ। ਮੇਰੇ ਕੋਲ ਹੀ ਭਾਬੀ ਖੜ੍ਹੀ ਸੀ। ਭਾਬੀ ਵੀ ਮੇਰੀ ਇਹ ਗੱਲ ਸੁਣ ਰਹੀ ਸੀ, ਪਰ ਮੇਰੀ ਭੂਆ ਖੁਸ਼ ਸੀ ਕਿ ਕੈਨੇਡਾ ਵਾਲੀ ਕੁੜੀ ਦਾ ਰਿਸ਼ਤਾ ਮੇਰੇ ਲਈ ਆਇਆ। ਮੇਰੀ ਮੰਮੀ ਤੇ ਭੂਆ ਤਾਂ ਇਹੀ ਚਾਹੁੰਦੀਆਂ ਸੀ ਕਿ ਮੈਂ ਬਾਹਰ ਚਲਾ ਜਾਵਾਂ, ਪਰ ਭਾਬੀ ਨੇ ਮੈਨੂੰ ਅੱਖ ਦਾ ਇਸ਼ਾਰਾ ਕੀਤਾ। ਇੱਕ ਵਾਰ ਤਾਂ ਮੈਂ ਆਪਣੀ ਮੰਮੀ ਨੂੰ ਨਾਂਹ ਕਰ ਦਿੱਤੀ ਤੇ ਮੈਂ ਕਿਹਾ, ਮੰਮੀ ਮੈਂ ਸੋਚ ਕੇ ਦੱਸਾਂਗਾ। ਮੈਂ ਫੋਨ ਕੱਟ ਦਿੱਤਾ ਤੇ ਭਾਬੀ ਆਪਣਾ ਕੰਮ ਕਰਨ ਲੱਗ ਪਈ ਤੇ ਭੂਆ ਗੁਆਂਢੀਆਂ ਦੇ ਘਰੇ ਚਲੀ ਗਈ। ਜਦੋਂ ਭੂਆ ਚਲੀ ਗਈ ਤਾਂ ਭਾਬੀ ਮੇਰੇ ਕੋਲ ਆਈ ਤੇ ਮੈਨੂੰ ਕਹਿਣ ਲੱਗੀ, ਜੇ ਤੂੰ ਵਿਆਹ ਕਰਵਾ ਲਿਆ ਤਾਂ ਤੂੰ ਵੀ ਕੈਨੇਡਾ ਚਲਾ ਜਾਵੇਂਗਾ ਤੇ ਤੇਰਾ ਫੌਜੀ ਭਰਾ ਵੀ ਫੌਜ ਵਿੱਚ ਚਲਾ ਜਾਂਦਾ, ਮੇਰਾ ਕੀ ਹੋਊਗਾ? ਤੂੰ ਵੀ ਆਪਣੀ ਘਰਵਾਲੀ ਦੇ ਨਾਲ ਨਜ਼ਾਰੇ ਲਵੇਂਗਾ ਤੇ ਮੈਂ ਇਕੱਲੀ ਇੱਥੇ ਰਹਿ ਜਾਊਂਗੀ। ਮੈਂ ਹੁਣ ਤੈਨੂੰ ਨਹੀਂ ਜਾਣ ਦੇਣਾ। ਮੈਂ ਕਿਹਾ, ਭਾਬੀ ਵਿਆਹ ਤਾਂ ਕਰਵਾਉਣਾ ਹੀ ਪੈਣਾ ਮੈਨੂੰ, ਮੈਂ ਸਾਰੀ ਉਮਰ ਥੋੜ੍ਹਾ ਇੱਥੇ ਰਹਿ ਲਊਂਗਾ। ਭਾਬੀ ਮੈਨੂੰ ਕਹਿੰਦੀ, ਦੇਖ ਕੈਨੇਡਾ ਵਾਲੀ ਨੂੰ ਦੇਖ ਕੇ ਤਾਂ ਤੇਰਾ ਵੀ ਮਨ ਬਦਲ ਗਿਆ। ਮੈਂ ਕਿਹਾ, ਨਹੀਂ ਭਾਬੀ, ਇਹ ਗੱਲ ਨਹੀਂ, ਆਪਣੇ ਕੋਲ ਜਿੰਨਾ ਟਾਈਮ ਸੀ ਓਨਾ ਟਾਈਮ ਤਾਂ ਆਪਾਂ ਫੁੱਲ ਨਜ਼ਾਰੇ ਲੁੱਟੇ ਆ, ਨਾਲੇ ਹਜੇ ਥੋੜ੍ਹਾ ਮੈਂ ਜਾਣ ਲੱਗਾ। ਮੇਰੀ ਮੰਮੀ ਦਾ ਫਿਰ ਅਗਲੇ ਦਿਨ ਫੋਨ ਆਇਆ। ਮੇਰੀ ਭੂਆ ਨੇ ਮੈਨੂੰ ਧੱਕੇ ਨਾਲ ਹੀ ਪਿੰਡ ਭੇਜ ਦਿੱਤਾ। ਜਦੋਂ ਮੈਂ ਕੁੜੀ ਦੀ ਫੋਟੋ ਜਾ ਕੇ ਦੇਖੀ ਤਾਂ ਕੁੜੀ ਵਾਕਿਆ ਹੀ ਬਹੁਤ ਸੋਹਣੀ ਸੀ। ਮੈਨੂੰ ਕੁੜੀ ਦੇਖ ਕੇ ਪਸੰਦ ਆ ਗਈ ਤੇ ਮੈਂ ਵੀ ਹਾਂ ਕਰ ਦਿੱਤੀ। ਇਹ ਗੱਲ ਮੈਂ ਆਪਣੀ ਭੂਆ ਨੂੰ ਵੀ ਫੋਨ ਤੇ ਦੱਸ ਦਿੱਤੀ ਤੇ ਭੂਆ ਨੇ ਭਾਬੀ ਨੂੰ ਵੀ ਇਹ ਗੱਲ ਦੱਸ ਦਿੱਤੀ ਸੀ। ਭਾਬੀ ਉਸ ਦਿਨ ਵੀ ਮੇਰੇ ਨਾਲ ਬਹੁਤ ਗੁੱਸੇ ਹੋਈ। ਜਦੋਂ ਮੈਂ ਭਾਬੀ ਦੇ ਨਾਲ ਗੱਲ ਕੀਤੀ, ਕਹਿੰਦੀ, ਤੂੰ ਤਾਂ ਮੈਨੂੰ ਸਵਾਦ ਦੇ ਕੇ ਤੂੰ ਵੀ ਬਾਹਰ ਚਲਾ ਜਾਵੇਂਗਾ, ਤੂੰ ਵੀ ਮੇਰੇ ਨਾਲ ਧੋਖਾ ਹੀ ਕੀਤਾ। ਮੈਂ ਕਿਹਾ, ਭਾਬੀ ਵਿਆਹ ਤਾਂ ਤੇਰਾ ਵੀਰੇ ਨਾਲ ਹੋਇਆ, ਤੈਨੂੰ ਉਦੋਂ ਵੀ ਪਤਾ ਸੀ ਕਿ ਉਹ ਫੌਜੀ ਆ, ਫਿਰ ਤੂੰ ਉਦੋਂ ਕਿਉਂ ਹਾਂ ਕੀਤੀ? ਤੂੰ ਉਦੋਂ ਹੀ ਨਾਂਹ ਕਰ ਦਿੰਦੀ, ਨਾਲੇ ਪਹਿਲ ਤੂੰ ਕੀਤੀ ਆ, ਮੈਂ ਨਹੀਂ ਕੀਤੀ। ਹੁਣ ਮੈਂ ਵਾਪਸ ਭੂਆ ਦੇ ਪਿੰਡ ਨਹੀਂ ਸੀ ਜਾਣਾ ਚਾਹੁੰਦਾ। ਮੈਨੂੰ ਪਤਾ ਸੀ ਜੇ ਮੈਂ ਭੂਆ ਦੇ ਪਿੰਡ ਦੁਬਾਰਾ ਚਲਾ ਵੀ ਗਿਆ ਤਾਂ ਭਾਬੀ ਕੋਈ ਮੇਰੇ ਤੇ ਝੂਠਾ ਇਲਜ਼ਾਮ ਲਾ ਕੇ ਮੈਨੂੰ ਹੀ ਬਦਨਾਮ ਨਾ ਕਰ ਦੇਵੇ ਤੇ ਮੇਰਾ ਵਿਆਹ ਹੋਣ ਤੋਂ ਰੋਕ ਦੇਵੇ, ਮੇਰਾ ਇੰਨਾ ਵਧੀਆ ਰਿਸ਼ਤਾ ਨਾ ਟੁੱਟ ਜਾਵੇ। ਉਸ ਤੋਂ ਬਾਅਦ ਮੈਂ ਭੂਆ ਦੇ ਪਿੰਡ ਨਹੀਂ ਗਿਆ ਤੇ ਕਾਲਜ ਤੋਂ ਵੀ ਹਟ ਗਿਆ। ਫਿਰ ਮੇਰਾ ਵਿਆਹ ਰੱਖ ਦਿੱਤਾ। ਵਿਆਹ ਵੀ ਸਾਡਾ ਜਲਦ ਹੀ ਹੋਣਾ ਸੀ। ਕੁੜੀ PR ਸੀ ਤੇ ਮੈਨੂੰ ਪੱਕੇ ਹੋਣ ਦਾ ਕੋਈ ਵੀ ਫਿਕਰ ਨਹੀਂ ਸੀ। ਮੈਂ ਕੁੜੀ ਦੇ ਨਾਲ ਹੀ ਬਾਹਰ ਜਾਣਾ ਸੀ। ਮੇਰੇ ਵਿਆਹ ਤੇ ਮੇਰੀ ਭੂਆ ਤੇ ਮੇਰੀ ਭੂਆ ਦੀ ਨੂੰਹ ਵੀ ਆਈਆਂ ਸੀ।
ਮੇਰੇ ਭਰਾ ਨੂੰ ਤਾਂ ਛੁੱਟੀ ਨਹੀਂ ਸੀ ਮਿਲੀ, ਕਿਉਂਕਿ ਭੂਆ ਦੇ ਮੁੰਡੇ ਨੂੰ ਤਾਂ ਬਹੁਤ ਘੱਟ ਛੁੱਟੀ ਮਿਲਦੀ ਸੀ। ਪਰ ਭਾਬੀ ਮੈਨੂੰ ਫਿਰ ਵੀ ਲੁੱਕ ਛੁਪ ਕੇ ਤਾਅਨੇ ਮਿਹਣੇ ਦਿੰਦੀ ਸੀ। ਮੈਨੂੰ ਇਹ ਡਰ ਸੀ ਕਿ ਸਾਨੂੰ ਦੋਹਾਂ ਨੂੰ ਜੇ ਕਿਸੇ ਨੇ ਦੇਖ ਲਿਆ ਤਾਂ ਮੇਰਾ ਕਿਤੇ ਰਿਸ਼ਤਾ ਨਾ ਟੁੱਟ ਜਾਵੇ। ਮੈਂ ਭਾਬੀ ਤੋਂ ਦੂਰ-ਦੂਰ ਹੀ ਰਹਿੰਦਾ ਸੀ। ਮੈਨੂੰ ਤਾਂ ਇਹ ਸੀ ਕਿ ਬਸ ਕਿਵੇਂ ਨਾ ਕਿਵੇਂ ਕਰਕੇ ਮੇਰਾ ਵਿਆਹ ਹੋ ਜਾਵੇ ਤੇ ਮੈਂ ਇੱਕ ਵਾਰ ਕੈਨੇਡਾ ਚਲਾ ਜਾਵਾਂ। ਮੇਰਾ ਵਿਆਹ ਹੋ ਗਿਆ ਤੇ ਮੇਰੀ ਸੁਹਾਗ ਰਾਤ ਸੀ। ਮੈਂ ਤਾਂ ਆਪਣੀ ਘਰਵਾਲੀ ਦੇ ਕੋਲ-ਕੋਲ ਹੀ ਰਹਿੰਦਾ ਸੀ। ਮੈਨੂੰ ਇਸ ਗੱਲ ਦਾ ਡਰ ਸੀ ਕਿ ਜੇ ਮੇਰੀ ਭਾਬੀ ਮੇਰੀ ਘਰਵਾਲੀ ਦੇ ਕੋਲ ਬੈਠ ਵੀ ਗਈ ਤਾਂ ਉਸਦੇ ਕੰਨ ਵਿੱਚ ਕੋਈ ਗਲਤ ਗੱਲ ਨਾ ਪਾ ਦੇਵੇ ਤੇ ਸਾਡਾ ਰਿਸ਼ਤਾ ਬਣਨ ਤੋਂ ਪਹਿਲਾਂ ਹੀ ਤਲਾਕ ਹੋ ਜਾਵੇ। ਪਰ ਅਗਲੇ ਦਿਨ ਭੂਆ ਭਾਬੀ ਨੂੰ ਲੈ ਕੇ ਚਲੀ ਗਈ, ਕਿਉਂਕਿ ਉਹਨਾਂ ਦਾ ਘਰ ਬਿਲਕੁਲ ਸੁੰਨਾ ਸੀ ਤੇ ਘਰ ਨੂੰ ਲੌਕ ਹੀ ਲੱਗਿਆ ਹੋਇਆ ਸੀ। ਜਦੋਂ ਭੂਆ ਤੇ ਭਾਬੀ ਆਪਣੇ ਘਰ ਚਲੀਆਂ ਗਈਆਂ ਤਾਂ ਮੈਂ ਸੁੱਖ ਦਾ ਸਾਹ ਲਿਆ। ਮੈਂ ਕਿਹਾ ਸ਼ੁਕਰ ਆ, ਇੱਕ ਬਲਾ ਤਾਂ ਗਲੋਂ ਲਹੀ। ਪਰ ਮੈਂ ਸੋਚਦਾ ਸੀ ਕਿ ਉਸ ਟਾਈਮ ਮੈਂ ਜਵਾਨੀ ਦੇ ਜੋਸ਼ ਵਿੱਚ ਆ ਕੇ ਬਹੁਤ ਹੀ ਗਲਤ ਕਦਮ ਚੁੱਕਿਆ ਸੀ, ਪਰ ਟਾਈਮ ਤੇ ਮੈਂ ਆਪਣੇ ਆਪ ਨੂੰ ਸੰਭਾਲ ਲਿਆ ਤੇ ਆਪਣੀ ਜ਼ਿੰਦਗੀ ਬਰਬਾਦ ਹੋਣ ਤੋਂ ਪਹਿਲਾਂ ਹੀ ਬਚਾ ਲਈ। ਇੱਕ ਮਹੀਨੇ ਬਾਅਦ ਮੈਂ ਆਪਣੀ ਘਰਵਾਲੀ ਦੇ ਨਾਲ ਕੈਨੇਡਾ ਚਲਾ ਗਿਆ ਤੇ ਹੁਣ ਮੈਂ ਆਪਣੀ ਘਰਵਾਲੀ ਦੇ ਨਾਲ ਬਹੁਤ ਖੁਸ਼ ਹਾਂ। ਮੇਰੀ ਘਰਵਾਲੀ ਵੀ ਬਹੁਤ ਹੀ ਨਰਮ ਸੁਭਾਅ ਵਾਲੀ ਆ ਤੇ ਮੈਨੂੰ ਬਹੁਤ ਪਿਆਰ ਕਰਦੀ ਆ। ਮੈਂ ਤਾਂ ਆਪਣੇ ਦੋਸਤਾਂ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਕਦੇ ਵੀ ਆਪਣੇ ਜੋਸ਼ ਵਿੱਚ ਆ ਕੇ ਕੋਈ ਵੀ ਗਲਤ ਕਦਮ ਨਾ ਚੁੱਕੋ। ਜੇ ਕੋਈ ਤੁਹਾਡੇ ਤੋਂ ਗਲਤੀ ਹੋ ਵੀ ਗਈ ਆ ਤਾਂ ਤੁਸੀਂ ਟਾਈਮ ਤੇ ਸੰਭਲ ਜਾਓ, ਨਹੀਂ ਤਾਂ ਇਸ ਕੰਮ ਵਿੱਚ ਬਦਨਾਮੀ ਹੀ ਆ, ਹੋਰ ਕੁਝ ਵੀ ਨਹੀਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਕਿ ਆਉਣ ਵਾਲੀਆਂ ਕਹਾਣੀਆਂ ਤੁਹਾਡੇ ਕੋਲ ਪਹਿਲਾਂ ਪਹੁੰਚ ਸਕਣ। ਮਿਲਾਂਗੇ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।